ਘਰ ਆਇਆ, ਘਰ ਆਣ ਕੇ ਇਹਨੇ ਮੇਰੀ ਮਾਰ ਪਟਾਈ ਕੀਤੀ। ਮੇਰੀ ਮਾਂ ਨੇ ਬੋਲਿਆ, ਮੇਰੇ ਘਰ ਆਣ ਕੇ ਮੇਰੀ ਧੀ ਤੇ ਹੱਥ ਕਿਵੇਂ ਚੁੱਕਿਆ?
ਹੂੰ।
ਇਹਨੇ ਇੰਨੀ ਗੱਲ ਤੋਂ ਮੇਰੀ ਮਾਂ ਦੇ ਸਿੱਧੀ ਗੋਲੀ ਮਾਰੀ। ਇਹ ਮੈਨੂੰ ਬਹੁਤ ਤੰਗ ਕਰਦਾ ਸੀ, ਮਾਰਦਾ ਕੁੱਟਦਾ ਵੀ ਸੀ।
ਹੂੰ।
ਮੈਂ ਇਹਦੇ ਮਾਂ ਪਿਓ ਨੂੰ, ਇਹਦੇ ਚਾਚੇ ਤਾਇਆਂ ਨੂੰ, ਸਭ ਨੂੰ ਦੱਸਿਆ, ਕਿਸੇ ਨੇ ਮੇਰੀ ਕੋਈ ਨਹੀਂ ਪੁੱਛੀ।
ਹੂੰ।
ਸਰ, ਇਹ ਤਿੰਨ ਸਾਲ ਤੋਂ ਮੈਨੂੰ ਬਹੁਤ ਤੰਗ ਕਰਦਾ ਸੀ।
ਹੂੰ।
ਇਹਦੀ ਪੈਸੇ ਦੀ ਡਿਮਾਂਡ ਸੀ। ਇਹਨੂੰ ਦੋ ਵਾਰਾਂ ਹੀ ਪੰਜਾਹ ਪੰਜਾਹ ਹਜ਼ਾਰ ਦਿੱਤਾ, ਇੱਕ ਵਾਰ ਅਸੀਂ ਇਹਨੂੰ ਲੱਖ ਲੱਖ ਦਿੱਤਾ।
ਹੂੰ। ਆਖਰ ਕੀ ਕਾਰਨ ਸੀ ਉਹਨਾਂ ਨੂੰ ਜਿਹੜਾ ਕਿ ਆਪਣੀ ਹੀ ਸੱਸ ਨੂੰ ਗੋਲੀ ਮਾਰਨੀ ਪੈ ਗਈ?
ਜਾਂਦਾ ਜਾਂਦਾ ਬਾਈਕ ਮੇਰੇ ਮੁੰਡੇ ਦੇ, ਮੇਰਾ ਨੌ ਸਾਲ ਦਾ ਬੇਟਾ ਹੈ, ਉਹਦੇ ਉੱਪਰ ਵੀ ਚੜਾਉਣ ਲੱਗਿਆ ਸੀ। ਦੂਸਰੀ ਗੋਲੀ ਇਹਨੇ ਮੇਰੇ ਮਾਰੀ, ਉਹ ਮੇਰੇ ਸਿਰ ਦੇ ਉੱਪਰ ਆਉਂਦੀ ਲੰਘ ਗਈ। ਸਾਨੂੰ ਕਿਹਾ ਜਾਂਦਾ ਸੀ ਜੇ ਪੈਸੇ ਨਹੀਂ ਲੈ ਕੇ ਆਓਗੇ, ਕਿਸੇ ਨਹਿਰ 'ਚ ਜਾ ਕੇ ਛਾਲ ਮਾਰ ਕੇ ਮਰ ਜਾਓ। ਜਿੰਨਾ ਟਾਈਮ ਅਸੀਂ ਪੈਸੇ ਦੀ ਮੰਗ ਪੂਰੀ ਕੀਤੀ, ਉਹਨਾਂ ਟਾਈਮ ਸਹੀ ਹੀ। ਜਦ ਅਸੀਂ ਪੈਸੇ ਦੀ ਮੰਗ ਪੂਰੀ ਨਹੀਂ ਕੀਤੀ, ਉਹਨੇ ਮੇਰੀ ਮਾਂ ਦੇ ਗੋਲੀਆਂ ਮਾਰ ਕੇ ਹੱਤਿਆ ਕਰ
ਜਾ ਰਿਹਾ ਸੀ, ਇਸ ਬੱਚੇ ਨੂੰ ਵੀ ਜਿਹੜਾ ਇਹਦੇ ਉੱਪਰ ਵੀ ਜਿਹੜਾ ਮੋਟਰਸਾਈਕਲ ਲਗਾ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Bol Punjab ਦੇ ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਾਕੀਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਜਵਾਈ ਵੱਲੋਂ ਆਪਣੀ ਹੀ ਸੱਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਜਿਹੜੇ ਉਹਨਾਂ ਦੇ ਨਾਲ ਵਿਆਹੇ ਹੋਏ ਸਨ ਭੈਣ ਜੀ, ਜਿਨ੍ਹਾਂ ਵੱਲੋਂ ਇਹ ਕਾਰਾ ਕੀਤਾ ਗਿਆ, ਉਹ ਸਾਡੇ ਨਾਲ ਇਸ ਟਾਈਮ ਭੈਣ ਮੌਜੂਦ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕੀ ਕਾਰਨ ਬਣੇ ਜਿਹੜੇ ਕਿ ਇੱਕ ਜਵਾਈ ਵੱਲੋਂ ਹੀ ਜੋ ਕਿ ਸਹੇੜਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਧੀ ਦੇ ਕੇ ਪੁੱਤ ਨੂੰ ਪੁੱਤ ਬਣਾਇਆ ਜਾਂਦਾ, ਆਖਰ ਕੀ ਕਾਰਨ ਸੀ ਉਹਨਾਂ ਨੂੰ ਜਿਹੜਾ ਕਿ ਆਪਣੀ ਹੀ ਸੱਸ ਨੂੰ ਗੋਲੀ ਮਾਰਨੀ ਪੈ ਗਈ? ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਭੈਣ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਜੀ। ਭੈਣ ਜੀ ਸਤਿ ਸ਼੍ਰੀ ਅਕਾਲ। ਭੈਣ ਜੀ, ਕੀ ਗੱਲ ਹੋਈ ਸੀ, ਕੀ ਕਾਰਨ ਬਣੇ ਜਿਹੜੇ ਕਿ ਆਪਣੇ ਜਵਾਈ ਨੇ ਹੀ ਜਿਹੜਾ ਆਪਣੀ ਸੱਸ ਨੂੰ ਗੋਲੀ ਮਾਰ ਦਿੱਤੀ?
ਸਰ, ਇਹ ਤਿੰਨ ਸਾਲ ਤੋਂ ਮੈਨੂੰ ਬਹੁਤ ਤੰਗ ਕਰਦਾ ਸੀ।
ਹੂੰ।
ਇਹਦੀ ਪੈਸੇ ਦੀ ਡਿਮਾਂਡ ਸੀ। ਇਹਨੂੰ ਦੋ ਵਾਰਾਂ ਹੀ ਪੰਜਾਹ ਪੰਜਾਹ ਹਜ਼ਾਰ ਦਿੱਤਾ, ਇੱਕ ਵਾਰ ਅਸੀਂ ਇਹਨੂੰ ਲੱਖ ਲੱਖ ਦਿੱਤਾ।
ਹੂੰ। ਹੂੰ।
ਇਹ ਛੇ ਮਹੀਨੇ ਸਾਡੇ ਨਾਲ ਠੀਕ ਰਿਹਾ, ਉਸ ਤੋਂ ਬਾਅਦ ਇਹਨੇ ਹੁਣ ਪੰਜ ਲੱਖ ਦੀ ਫਿਰ ਡਿਮਾਂਡ ਰੱਖੀ।
ਹੂੰ। ਹੂੰ।
ਇਹ ਮੈਨੂੰ ਬਹੁਤ ਤੰਗ ਕਰਦਾ ਸੀ, ਮਾਰਦਾ ਕੁੱਟਦਾ ਵੀ ਸੀ।
ਹੂੰ।
ਮੈਂ ਇਹਦੇ ਮਾਂ ਪਿਓ ਨੂੰ, ਇਹਦੇ ਚਾਚੇ ਤਾਇਆਂ ਨੂੰ, ਸਭ ਨੂੰ ਦੱਸਿਆ, ਕਿਸੇ ਨੇ ਮੇਰੀ ਕੋਈ ਨਹੀਂ ਪੁੱਛ ਬਾਤ ਪੁੱਛੀ।
ਹੂੰ। ਹੂੰ। ਹੂੰ।
ਉਲਟਾ ਇਲਜ਼ਾਮ ਲਾਤਾ ਵੀ ਇਹ ਸਾਡੇ ਨਾਲ ਬੋਲਦੇ ਚੱਲਦੇ ਨਹੀਂ। ਅਸਲ 'ਚ ਉਹ ਮੇਰੇ ਕੋਲ ਇਲਾਜ ਕਰਾਉਣ ਤੱਕ, ਉੱਥੇ ਤੱਕ ਪੀਜੀਆਈ ਦੇ ਮੇਰੇ ਸਹੁਰਾ ਸਾਹਿਬ ਦਾ ਇਲਾਜ ਹੋਇਆ ਸੀ, ਮੇਰੇ ਕੋਲ ਪਹੁੰਚੇ, ਉੱਥੇ ਦੋ ਮਹੀਨੇ ਰਹੇ।
ਹੂੰ।
ਇਸ ਟਾਈਮ ਉਹਨਾਂ ਨੇ ਵੀ ਮੈਨੂੰ ਨਹੀਂ ਸਮਝਿਆ, ਪਰ ਮੇਰੇ ਘਰ ਵਾਲੇ ਨੇ ਮੈਨੂੰ ਮਾਰ ਕੁੱਟ ਕਰਕੇ ਘਰੋਂ ਕੱਢ ਦਿੱਤਾ।
ਹੂੰ।
ਕਹਿੰਦਾ ਵੀ ਪੰਜ ਲੱਖ ਲੈ ਕੇ ਆ।
ਹੂੰ।
ਮੇਰੀ ਮਾਂ ਇਕੱਲੀ ਰਹਿੰਦੀ ਸੀ, ਮੇਰਾ ਭਰਾ ਬਾਹਰ ਰਹਿੰਦਾ ਸੀ, ਵਿਚਾਰਾ ਦਿਹਾੜੀ ਕਰਕੇ ਕਮਾਉਂਦਾ ਸੀ।
ਹੂੰ। ਹੂੰ।
ਸਾਡੀ ਇੰਨੀ ਹੈਸੀਅਤ ਨਹੀਂ ਹੈਗੀ ਵੀ ਅਸੀਂ ਇਹਦੀ ਵਾਰ-ਵਾਰ ਡਿਮਾਂਡ ਪੂਰੀ ਕਰ ਸਕੀਏ।
ਹੂੰ।
ਇਹਨੇ ਬਸ ਧਮਕੀਆਂ ਦੇ ਦੇ ਕੇ ਦੇ ਦੇ ਕੇ ਇਹਨੇ ਆਇਆ, ਘਰ ਆਇਆ, ਘਰ ਆਣ ਕੇ ਇਹਨੇ ਮੇਰੀ ਮਾਰ ਪਟਾਈ ਕੀਤੀ। ਮੇਰੀ ਮਾਂ ਨੇ ਬੋਲਿਆ, ਮੇਰੇ ਘਰ ਆਣ ਕੇ ਮੇਰੀ ਧੀ ਤੇ ਹੱਥ ਕਿਵੇਂ ਚੁੱਕਿਆ?
ਹੂੰ।
ਇਹਨੇ ਇੰਨੀ ਗੱਲ ਤੋਂ ਮੇਰੀ ਮਾਂ ਦੇ ਸਿੱਧੀ ਗੋਲੀ ਮਾਰੀ ਜੋ ਉਹਦੇ ਲੱਗ ਗਈ। ਦੂਸਰੀ ਗੋਲੀ ਇਹਨੇ ਮੇਰੇ ਮਾਰੀ, ਉਹ ਮੇਰੇ ਸਿਰ ਦੇ ਉੱਪਰ ਆਉਂਦੀ ਲੰਘ ਗਈ।
ਹੂੰ।
ਗੋਲੀਆਂ ਮਾਰ ਕੇ ਫਰਾਰ ਹੋ ਗਿਆ।
ਹੂੰ।
ਬਸ ਮੇਰੀ ਇਹੀ ਮੰਗ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਕਿੰਨ- ਕਿੰਨੀਆਂ ਗੋਲੀਆਂ ਮਾਰੀਆਂ ਗਈਆਂ ਨੇ?
ਮੇਰੀ ਮਾਂ ਨੂੰ। ਦੋ ਗੋਲੀਆਂ ਮਾਰੀਆਂ ਨੇ, ਇੱਕ ਮੇਰੀ ਮਾਂ ਦੇ ਮਾਰੀ, ਇੱਕ ਮੇਰੇ ਮਾਰੀ, ਤੀਜੀ ਗੋਲੀ ਇਹਨੇ ਮੰਜੇ ਥੱਲੇ ਮਾਰੀ।
ਹੂੰ।
ਇੱਕ ਚੌਥੀ ਗੋਲੀ ਇਹ ਗਵਾਂਢੀ ਤੇ ਵੀ ਚਲਾਉਣ ਲੱਗਾ ਸੀ, ਜੋ ਇਹ ਜੋ ਇਹਨੂੰ ਮੈਂ ਬੋਲਿਆ ਸੀ ਵੀ ਇਹਨੂੰ ਫੜੀ, ਉਹਨੂੰ ਵੀ ਜਾਂਦਾ ਜਾਂਦਾ ਬਾਈਕ ਮੇਰੇ ਮੁੰਡੇ ਦੇ, ਮੇਰਾ ਨੌ ਸਾਲ ਦਾ ਬੇਟਾ ਹੈ, ਉਹਦੇ ਉੱਪਰ ਵੀ ਚੜਾਉਣ ਲੱਗਿਆ ਸੀ, ਮਾਰ ਕੇ ਫਰਾਰ ਹੋ ਗਿਆ।
ਹੂੰ। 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 ਹੂੰ।
ਬਸ ਮੈਨੂੰ ਇਨਸਾਫ ਚਾਹੀਦਾ, ਮੇਰੀ ਮਾਂ ਨੂੰ ਇਨਸਾਫ ਚਾਹੀਦਾ ਤੇ ਜਲਦੀ ਤੋਂ ਜਲਦੀ।
ਹੂੰ। ਕੀ ਭੈਣ ਜੀ, ਬਾਰ-ਬਾਰ ਜਿਹੜੀ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਸੀ, ਕੋਈ ਨਸ਼ਾ ਵਗੈਰਾ ਕਰਦੇ ਨੇ ਉਹ?
ਸਰ ਕੁਛ ਨਹੀਂ ਦੱਸਦੇ, ਉਹ ਜ਼ਿਆਦਾਤਰ ਬਾਹਰ ਹੀ ਰਹਿੰਦੇ ਸੀ। ਸਵੇਰੇ ਅੱਠ ਵਜੇ ਜਾਂਦੇ ਸੀ, ਰਾਤ ਨੂੰ ਦਸ ਗਿਆਰਾਂ ਵਜੇ ਘਰ ਆਉਂਦੇ ਸੀ।
ਹੂੰ।
ਪਤਾ ਨਹੀਂ ਵੀ ਉਹ ਖਾਂਦੇ ਸੀ ਜਾਂ ਨਹੀਂ ਹੀ ਖਾਂਦੇ, ਉਹ ਸਾਨੂੰ ਕੁਛ ਨਹੀਂ ਸੀ ਪਤਾ ਲੱਗਣ ਦਿੰਦੇ।
ਹੂੰ।
ਨਾ ਹੀ ਉਹ ਸਾਨੂੰ ਆਪਣੇ ਬੈਗ ਨੂੰ ਹੱਥ ਲਾਉਣ ਦਿੰਦੇ ਸੀ, ਨਾ ਹੀ ਸਾਨੂੰ ਆਪਣੇ ਮੋਬਾਇਲਾਂ ਨੂੰ ਹੱਥ ਲਾਉਣ ਦਿੰਦੇ ਸੀ।
ਹੂੰ।
ਜੇ ਅਸੀਂ ਲਾਉਂਦੇ ਸੀ ਤਾਂ ਸਾਡੀ ਮਾਰ ਪਟਾਈ ਕਰਦੇ। ਸਾਨੂੰ ਕਿਹਾ ਜਾਂਦਾ ਸੀ ਜੇ ਪੈਸੇ ਨਹੀਂ ਲੈ ਕੇ ਆਓਗੇ, ਕਿਸੇ ਨਹਿਰ 'ਚ ਜਾ ਕੇ ਛਾਲ ਮਾਰ ਕੇ ਮਰ ਜਾਓ।
ਹੂੰ। ਕਿੰਨਾ ਚਿਰ ਹੋ ਗਿਆ ਸੀ ਤੁਹਾਡਾ ਉਹਨਾਂ ਨਾਲ ਮੈਰਿਜ ਹੋਈ ਨੂੰ?
ਨੌ ਸਾਲ ਹੋ ਗਏ ਮੇਰੀ ਮੈਰਿਜ ਹੋਈ ਨੂੰ।
ਨੌ ਨੌ ਸਾਲ ਹੋ ਗਏ। ਨੌ ਸਾਲ ਦੇ ਵਿੱਚ ਬਸ ਇਸ ਤਰ੍ਹਾਂ ਹੀ ਪੈਸਿਆਂ ਦੀ ਡਿਮਾਂਡ ਰਹੀ ਤੇ ਤੁਹਾਨੂੰ ਕੁੱਟਮਾਰ ਹੀ ਚੱਲਦੀ ਰਹੀ ਹੈ ਜੀ?
ਨਹੀਂ, ਤਿੰਨ ਸਾਢੇ ਤਿੰਨ ਸਾਲ ਮੇਰੇ ਨਾਲ ਠੀਕ ਰਹੇ, ਉਸ ਤੋਂ ਬਾਅਦ ਪੈਸਿਆਂ ਦੀ ਡਿਮਾਂਡ ਚੱਲਣ ਲੱਗ ਗਈ।
ਹੂੰ।
ਉਸ ਤੋਂ ਬਾਅਦ ਮੈਂ ਤਿੰਨ ਲੱਖ ਦਿੱਤਾ ਵੀ ਏ।
ਹੂੰ।
ਵਾਰ-ਵਾਰ ਮੇਰੇ ਪੇਕੇ ਗਰੀਬ ਹੀ, ਨਹੀਂ ਡਿਮਾਂਡ ਪੂਰੀ ਕਰ ਸਕਦੇ, ਤੇ ਮੇਰੀ ਮਾਂ ਨੂੰ ਮਾਰ ਕੇ ਫਰਾਰ ਹੋ ਗਿਆ।
ਹੂੰ। ਪਰਿਵਾਰ ਦੇ ਵਿੱਚ ਦੂਜਿਆਂ ਮੈਂਬਰਾਂ ਦਾ ਕਿਸ ਤਰ੍ਹਾਂ ਦਾ ਸਲੂਕ ਸੀ ਤੁਹਾਡੇ ਨਾਲ?
ਮੇਰੇ ਨਾਲ ਕਿਸੇ ਦਾ ਸਲੂਕ ਚੰਗਾ ਨਹੀਂ, ਕੋਈ ਨਹੀਂ ਮੇਰੀ ਗੱਲ ਨੂੰ ਸਮਝਦਾ, ਸਭ ਟੌਰਚਰ ਹੀ ਕਰਦੇ ਸੀ।
ਹੂੰ। ਹੂੰ। ਹੂੰ।
ਜੇ ਮੈਂ ਆਪਣੀ ਕੋਈ ਗੱਲ ਦੱਸਦੀ ਵੀ ਤਾਂ ਮੇਰੀ ਕੋਈ ਨਹੀਂ ਸੀ ਸੁਣਦਾ।
ਅ, ਜਿਹੜੇ ਤੁਹਾਡੇ ਬ੍ਰਦਰ ਨੇ, ਤੁਹਾਡੇ ਤੋਂ ਛੋਟੇ ਨੇ ਕਿ ਵੱਡੇ ਆ ਜੀ?
ਮੇਰੇ ਤੋਂ ਛੋਟੇ ਨੇ, ਚਾਰ ਸਾਲ ਛੋਟੇ ਨੇ ਮੇਰੇ ਤੋਂ।
ਅ, ਕਿ- ਕਿਹੜੀ ਵਿ- ਵਿਦੇਸ਼ ਦੇ ਵਿੱਚ, ਕਿਹੜੀ ਕੰਟਰੀ ਦੇ ਵਿੱਚ ਨੇ ਉਹ?
ਮਨੀਲਾ 'ਚ ਨੇ ਉਹ।
ਮਨੀਲਾ 'ਚ ਨੇ। ਕੀ ਇਸ ਤਰ੍ਹਾਂ ਤਾਂ ਨਹੀਂ ਸੀ ਕਿ ਉਹ ਮਨੀਲਾ ਦੇ ਵਿੱਚ ਨੇ ਕਿ ਉਹਨਾਂ ਦਾ ਇਰਾਦਾ ਸੀ ਕਿ ਉੱਥੇ ਉਹ ਅ, ਪੈਸੇ ਬੜੇ ਕਮਾ ਰਹੇ ਨੇ ਤੇ ਆਪਾਂ ਬਾਰ-ਬਾਰ ਇੱਥੇ ਐਸ਼ਪ੍ਰਸਤੀ ਕਰ ਲਈਏ ਉਸ ਪੈਸੇ ਨਾਲ?
ਸਰ ਹੋ ਸਕਦਾ ਇਹੀ ਇਹਨਾਂ ਦੀ ਸੋਚ ਹੋਵੇ, ਤਾਂ ਹੀ ਤਾਂ ਵਾਰ-ਵਾਰ ਮੇਰੇ ਤੋਂ ਮੰਗ ਰੱਖੀ ਜਾਂਦੀ, ਮੈਨੂੰ ਕੁੱਟਿਆ ਮਾਰਿਆ ਜਾਂਦਾ ਸੀ।
ਹੂੰ। ਹੂੰ।
ਪਰ ਮੇਰਾ ਭਰਾ ਤਾਂ ਆਪਣੀ ਜ਼ਮੀਨ ਗਹਿਣੇ ਪਾ ਕੇ ਫਿਰ ਆਪਣੀ ਕਮਾਈ ਰੋਜੀ ਰੋਟੀ ਲਈ ਗਿਆ ਸੀ। ਮੇਰਾ ਬਾਪ ਮੇਰੇ ਸਿਰ ਤੇ ਨਹੀਂ, ਮੇਰੀ ਮਾਂ ਵੀ ਮਰ ਗਈ।
ਹੂੰ। ਇਹ ਤੁਹਾਡੇ ਫਾਦਰ ਸਾਹਿਬ ਨੂੰ ਕੀ ਹੋਇਆ ਸੀ? ਕਿੰਨਾ ਚਿਰ ਸਮਾਂ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ?
ਉਹਨਾਂ ਦੀ ਡੈਥ ਅਠਾਰਾਂ ਉੱਨੀ ਸਾਲ ਹੋ ਹੋ ਚੁੱਕੇ ਨੇ।
ਹੂੰ।
ਕਰੰਟ ਲੱਗਣ ਨਾਲ ਉਹਨਾਂ ਦੀ ਡੈਥ ਹੋਈ।
ਹੂੰ। ਜਦੋਂ ਭੈਣ ਜੀ ਦੇਖੋ, ਜਦੋਂ ਤੁਹਾਡੀ ਮੈਰਿਜ ਹੋਈ, ਜਦੋਂ ਭੈ ਅ, ਜਿਹੜੇ ਮਾਤਾ ਨੇ ਉਹਨਾਂ ਨੂੰ ਸਹੇੜਿਆ ਹੈ, ਵੇਖ ਵਿਖਾਈਆ ਹੋਇਆ, ਤੁਹਾਡੇ ਸਾਰੇ ਸ਼ਗਨ ਮਨਾਏ ਗਏ, ਉਦੋਂ ਤੋਂ ਲੈ ਕੇ ਅੱਜ ਤੱਕ ਆਪਾਂ ਕਹਿ ਸਕਦੇ ਹਾਂ ਕਿ ਅ, ਸਾਡੇ ਅਸਲ ਹੀ ਪੰਜਾਬ ਦੇ ਵਿੱਚ ਇਹ ਰੀਤੀ ਰਿਵਾਜ ਹੈ ਕਿ ਅਸੀਂ ਧੀ ਦੇ ਕੇ ਪੁੱਤ ਸਹੇੜਦੇ, ਫਿਰ ਕੀ ਕਾਰਨ ਬਣ ਗਿਆ ਕਿ ਇੱਕ ਪੁੱਤ ਹੀ ਜਿਹੜਾ ਮਾਂ ਦਾ ਵੈਰੀ ਬਣ ਗਿਆ?
ਬਸ ਪੈਸਾ।
ਹੂੰ।
ਜਿੰਨਾ ਟਾਈਮ ਅਸੀਂ ਪੈਸੇ ਦੀ ਮੰਗ ਪੂਰੀ ਕੀਤੀ ਓਨਾ ਟਾਈਮ ਸਹੀ ਹੀ, ਜਦ ਅਸੀਂ ਪੈਸੇ ਦੀ ਮੰਗ ਪੂਰੀ ਨਹੀਂ ਕੀਤੀ, ਉਹਨੇ ਮੇਰੀ ਮਾਂ ਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ।
ਕੀ ਲੱਗਦਾ ਤੁਹਾਨੂੰ ਭੈਣ ਜੀ, ਅੱਜ ਜਿਹੜੇ ਰਿਸ਼ਤੇ ਆ ਸਾਰੇ ਤਾਰ-ਤਾਰ ਨਹੀਂ ਹੋ ਗਏ?
ਬਿਲਕੁਲ ਤਾਰ ਤਾਰ ਹੋ ਨਹੀਂ ਗਏ, ਹੋ ਰਹੇ।
ਹੂੰ। ਹੂੰ।
ਰਿਸ਼ਤਿਆਂ ਤੋਂ ਵਿਸ਼ਵਾਸ ਹੀ ਉੱਠ ਗਿਆ।
ਹੂੰ। ਕਿ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਜਵਾਈ ਘਰ ਦੇ ਵਿੱਚ ਆਉਂਦਾ ਤੇ ਸਾਰੇ ਉਹਦੀ ਖਾਤਰਦਾਰੀ ਕਰਦੇ ਨੇ, ਅ, ਮ, ਅ, ਪਲਕਾਂ ਦੇ ਉੱਤਰ ਵਿਛਾ ਦਿੰਦੇ ਨੇ ਕਿ ਸਾਡੇ ਅ, ਜਵਾਈ ਦੀ ਕਿਸੇ ਅ, ਖਾਤਰਦਾਰੀ ਦੇ ਵਿੱਚ ਕੋਈ ਕਮੀ ਨਾ ਰਹਿ ਜਾਵੇ।
ਜਵਾਈ ਇੱਕ ਗਲਤ ਹੁੰਦਾ ਹੈ ਪਰ ਕਲੰਕ ਸਾਰਿਆਂ ਦੇ ਉੱਤੇ ਲੱਗ ਜਾਂਦਾ, ਜੋ ਇਹਨੇ ਲਾ ਦਿੱਤਾ।
ਹੂੰ। ਹੂੰ।
ਪਲਕਾਂ ਤੇ ਅਸੀਂ ਵੀ ਬਿਠਾਇਆ ਸੀ, ਪਰ ਜਦ ਤੱਕ ਅਸੀਂ ਇਹਦੀਆਂ ਡਿਮਾਂਡਾਂ ਪੂਰੀਆਂ ਕਰਦੇ ਸੀ।
ਹੂੰ।
ਜਦ ਅਸੀਂ ਇਹਦੀਆਂ ਡਿਮਾਂਡਾਂ ਨਹੀਂ ਪੂਰੀਆਂ ਕੀਤੀਆਂ, ਇਹਨੇ ਸਾਨੂੰ ਪੈਰਾਂ 'ਚ ਰੋਲ ਦਿੱਤਾ।
ਹੂੰ।
ਜੇ ਅਸੀਂ ਅੱਜ ਵੀ ਡਿਮਾਂਡ ਪੂਰੀ ਕਰ ਦਿੰਦੇ ਤਾਂ ਅੱਜ ਵੀ ਅਸੀਂ ਪਲਕਾਂ ਦੇ ਉੱਤੇ, ਪਰ ਇਹਨੇ ਸਾਡਾ ਸਾਰਾ ਕੁਝ ਬਰਬਾਦ ਕਰ ਦਿੱਤਾ।
ਹੂੰ। ਹੂੰ।
ਇਹ ਜਵਾਈ ਦੇ ਨਾਂ ਤੇ ਕਲੰਕ ਹੈ, ਹੋਰ ਕੁਛ ਨਹੀਂ।
ਹੂੰ। ਸੋ ਦੋਸਤੋ, ਭੈਣ ਨੇ ਜਿਹੜੇ ਅ, ਜਿਨ੍ਹਾਂ ਵੱਲੋਂ ਜਿਸ ਇਨਸਾਨ ਵੱਲੋਂ ਆਪਣੀ ਸੱਸ ਨੂੰ ਗੋਲੀ ਮਾਰੀ ਗਈ ਹੈ, ਉਹਨਾਂ ਦੇ ਧਰਮ ਪਤਨੀ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਕਿਹਾ ਕਿ ਅੱਜ ਜਿਹੜਾ ਅ, ਰਿਸ਼ਤਿਆਂ ਦਾ ਜਿਹੜਾ ਖੂਨ ਦਾ ਜਿਹੜਾ ਰਿਸ਼ਤੇ ਜਾਂ ਅੱਜ ਉਹ ਜਿਹੜੇ ਸਫੇਦ ਹੋ ਰਹੇ ਨੇ, ਰਿਸ਼ਤੇ ਤਾਰ-ਤਾਰ ਕੀਤੇ ਗਏ ਨੇ। ਕਿਹਾ ਕਿ ਜਦੋਂ ਸਾਡੇ ਘਰ ਵਿੱਚ ਆਉਂਦੇ ਸੀ ਤੇ ਉਹਨਾਂ ਨੂੰ ਪਲਕਾਂ ਦੇ ਉੱਪਰ ਬਿਠਾਇਆ ਜਾਂਦਾ ਸੀ, ਖਾਤਰਦਾਰੀ ਕੀਤੀ ਜਾਂਦੀ ਸੀ, ਅੱਜ ਸਾਰੇ ਹੀ ਅ, ਰਿਸ਼ਤੇ ਖਤਮ ਕਰਨ ਵਾਲਾ ਕੰਮ ਜਿਹੜਾ ਕਰ ਦਿੱਤਾ ਕਿ ਮੇਰੀ ਹੀ ਮਾਂ ਨੂੰ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਸਾਡੇ ਨਾਲ ਵੀਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਵੇਂ ਦੇਖਦੇ ਹੋ ਇਹ ਜਿਹੜਾ ਕਾਰ ਹਾਦਸਾ ਵਾਪਰਿਆ ਹੈ?
ਬਹੁਤ ਮਾੜਾ ਹੋਇਆ ਭਾਜੀ। ਮੇਰੇ ਕਜ਼ਨ ਨੇ, ਮੇਰੇ ਤੋਂ ਵੱਡੇ ਨੇ, ਮੇਰੇ ਸਿਸਟਰ ਨੇ, ਬ੍ਰਦਰ ਮੇਰੇ ਬਾਹਰ ਨੇ, ਇਕੱਲੇ ਰਹਿੰਦੇ ਸੀਗੇ ਚਾਚੀ ਜੀ।
ਹੂੰ। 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 ਹੂੰ।
ਤੇ ਪੈਸਿਆਂ ਦੀ ਡਿਮਾਂਡ ਕੀਤੀ ਹੈ ਵੀ ਪੈਸੇ ਪਹਿਲਾਂ ਵੀ ਦਿੱਤਾ ਇਹਨਾਂ ਤਿੰਨ ਲੱਖ ਰੁਪਈਆ, ਹੁਣ ਫੇਰ ਡਿਮਾਂਡ ਕਰਦਾ ਸੀਗਾ, ਲੜਾਈ ਝਗੜਾ ਕੀਤਾ ਇਹਨਾਂ ਨਾਲ ਆ ਕੇ ਕਿ ਮੈਨੂੰ ਪੈਸੇ ਚਾਹੀਦੇ ਆ।
ਹੂੰ। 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 ਹੂੰ।
ਤੇ ਧਮਕੀ ਵੀ ਇਹਨਾਂ ਨੂੰ ਦਿੱਤੀ ਰਹੀ ਦਿੱਤੀ ਉਹਨੇ ਪਹਿਲਾਂ ਕਾਲ ਕਰਕੇ ਕਿ ਮੇਰੇ ਲਈ ਪੈਸਿਆਂ ਦਾ ਇੰਤਜ਼ਾਮ ਕਰ ਲਓ, ਨਹੀਂ ਤੇ ਮੈਂ ਆ ਕੇ ਗੋਲੀ ਮਾਰਨੀ ਤੁਹਾਡੇ।
ਹੂੰ। ਹੂੰ।
ਬਸ ਇਹੀ ਕੁਛ ਹੋਇਆ ਜੀ।
ਕੀ ਲੱਗਦਾ ਨਹੀਂ ਸੀ ਕਿ ਜਿਸ ਤਰ੍ਹਾਂ ਕਿ ਅ, ਉਹਨਾਂ ਅ, ਭੈਣ ਜੀ ਹੁਣਾਂ ਦੇ ਬ੍ਰਦਰ ਬਾਹਰ ਨੇ, ਤੁਹਾਡੇ ਬ੍ਰਦਰ ਬਾਹਰ ਨੇ, ਤਾਂ ਜਵਾਈ ਵੀ ਕਿਹਾ ਜਾਂਦਾ ਪੁੱਤ ਹੀ ਆ, ਤੇ ਉਹਨਾਂ ਨੇ ਤੇ ਸਗੋਂ ਆਣ ਕੇ ਮਾਤਾ ਦੀ ਦੇਖਭਾਲ ਕਰਨੀ ਸੀ, ਪੁੱਤ ਬਣ ਕੇ ਸਾਰੇ ਘਰ ਦੇ ਕੰਮ ਕਰਨੇ ਸੀ।
ਬਿਲਕੁਲ ਚਾਹੀਦਾ, ਬਿਲਕੁਲ ਚਾਹੀਦਾ ਸੀ। ਬ੍ਰਦਰ ਬਾਹਰ ਆ, ਮੈਂ ਇੱਥੇ ਨੂੰ ਸਾਰੇ ਕੰਮ ਸੰਭਾਲਾਂ, ਪਰ ਇਹ ਬਹੁਤ ਗਲਤ ਨਿਕਲਿਆ ਇਨਸਾਨ, ਬਹੁਤ ਜ਼ਿਆਦਾ।
ਹੂੰ। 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 ਕੀ ਹੂੰ।
ਉਹਦਾ ਘਰ ਬਰਬਾਦ ਕਰਕੇ ਰੱਖਤਾ। ਪਿਓ ਫਾਦਰ ਸਾਹਿਬ ਪਹਿਲਾਂ ਨਹੀਂ ਹੈਗੇ, ਮਦਰ ਸੀਗੇ, ਇਕੱਲੇ ਰਹਿੰਦੇ ਸੀ ਘਰੇ, ਉਹਨਾਂ ਦੀ ਵੀ ਹੱਤਿਆ ਕਰਤੀ, ਘਰ ਉਜਾੜਤਾ ਇਹਨੇ ਸਾਰਾ।
ਹੂੰ। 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 ਤਾਂ ਅ- ਆਪਾਂ ਦਿਖਾ ਸਕਦੇ ਹਾਂ ਕਿ ਤੁਹਾਨੂੰ ਜਿਸ ਨੌਜਵਾਨ ਵੱਲੋਂ ਆਪਣੀ ਸੱਸ ਨੂੰ ਗਾ- ਗੋਲੀ ਮਾਰ ਦਿੱਤੀ ਗਈ ਹੈ, ਉਹਨਾਂ ਦਾ ਦੇਖੋ ਇਸ ਭੈਣ ਦਾ ਜਿਹੜਾ ਇਹ ਬੱਚਾ ਵੀ ਇਸ ਵੇਲੇ ਸਾਡੇ ਨਾਲ ਮੌਜੂਦ ਹੈ। ਅਹ ਕੀ ਕਹਿ ਸਕਦੇ ਹਾਂ ਕਿ ਭੈਣ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਗੋਲੀ ਮਾਰ ਕੇ ਜਾ ਰਿਹਾ ਸੀ, ਇਸ ਬੱਚੇ ਨੂੰ ਵੀ ਜਿਹੜਾ ਇਹਦੇ ਉੱਪਰ ਵੀ ਜਿਹੜਾ ਮੋਟਰਸਾਈਕਲ ਲਗਾ ਦਿੱਤਾ ਗਿਆ ਸੀ, ਭਾਵੇਂ ਕਿ ਬਾਰ-ਬਾਰ ਇਹ ਆਪਣਾ ਬੱਚਾ ਵੀ ਜਿਹੜਾ ਉਹਨਾਂ ਦਾ ਬਾਰ-ਬਾਰ ਬਚਿਆ ਕਿਹਾ ਜਾ ਰਿਹਾ ਕਿ ਗੋਲੀ ਜਿਹੜੀ ਹੈ ਭੈਣ ਨੇ ਦੱਸ ਰਹੀ ਹੈ ਤੇ ਇੱਕ ਗੋਲੀ ਤਾਂ ਮੇਰੇ ਮਾਰੀ, ਦੂਜੀ ਗੋਲੀ ਅਹ, ਇੱਕ ਗੋਲੀ ਤਾਂ ਮ- ਆਪ ਮੇਰੀ ਮਾਤਾ ਜੀ ਦੇ ਮਾਰੀ ਆ, ਦੂਜੀ ਗੋਲੀ ਮੇਰੇ ਵੀ ਮਾਰੀ, ਮੈਂ ਬਾਰ-ਬਾਰ ਇਹ ਬਚੇ ਨੇ। ਇਹ ਰਿਸ਼ਤੇ ਆਖਰਕਾਰ ਅੱਜ ਕਿਉਂ ਜਿਹੜੇ ਆ ਖੂਨ ਦੇ ਰਿਸ਼ਤੇ ਜਿਹੜੇ ਸਫੇਦ ਹੋ ਰਹੇ ਨੇ, ਰਿਸ਼ਤੇ ਕਿਉਂ ਟੁੱਟ ਰਹੇ ਨੇ, ਰਿਸ਼ਤੇ ਤਾਰ-ਤਾਰ ਹੋ ਰਹੇ?
ਘਰ ਆਇਆ, ਘਰ ਆਣ ਕੇ ਇਹਨੇ ਮੇਰੀ ਮਾਰ ਪਟਾਈ ਕੀਤੀ। ਮੇਰੀ ਮਾਂ ਨੇ ਬੋਲਿਆ, ਮੇਰੇ ਘਰ ਆਣ ਕੇ ਮੇਰੀ ਧੀ ਤੇ ਹੱਥ ਕਿਵੇਂ ਚੁੱਕੇ?
ਹੂੰ
ਇਹਨੇ ਇੰਨੀ ਗੱਲ ਤੋਂ ਮੇਰੀ ਮਾਂ ਦੇ ਸਿੱਧੀ ਗੋਲੀ ਮਾਰੀ। ਇਹ ਮੈਨੂੰ ਬਹੁਤ ਤੰਗ ਕਰਦਾ ਸੀ, ਮਾਰਦਾ ਕੁੱਟਦਾ ਵੀ ਸੀ।
ਹੂੰ
ਮੈਂ ਇਹਦੇ ਮਾਂ ਪਿਓ ਨੂੰ, ਇਹਦੇ ਚਾਚੇ ਤਾਇਆਂ ਨੂੰ, ਸਭ ਨੂੰ ਦੱਸਿਆ, ਕਿਸੇ ਨੇ ਮੇਰੀ ਕੋਈ ਨਹੀਂ ਪੁੱਛੀ।
ਹੂੰ।
ਮੰਜੇ ਤੇ ਬੈਠੀ ਸਬਜ਼ੀ ਕੱਟ ਰਹੀ ਆਪਣੀ ਸੱਸ ਨੂੰ ਜਵਾਈ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀ ਮਾਰੀ ਗਈ ਹੈ। ਇਹ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਆਈ ਹੋਈ ਸੀ ਅਤੇ ਜਦੋਂ ਆਪਣੀ ਮਾਂ ਦੇ ਕੋਲ ਇਹ ਬੈਠੀ ਸੀ, ਜਵਾਈ ਘਰ ਦੇ ਅੰਦਰ ਦਾਖਲ ਹੁੰਦਾ ਹੈ, ਇਹਨਾਂ ਦੀ ਧੀ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਦਾ ਹੈ, ਤਾਂ ਮਾਂ ਨੇ ਕਿਹਾ ਕਿ ਤੂੰ ਮੇਰੀ ਧੀ ਦੇ ਨਾਲ ਬਦਸਲੂਕੀ ਕਿਵੇਂ ਕਰ ਰਿਹਾ ਹੈ, ਉਹ ਵੀ ਉਹਨਾਂ ਦੇ ਹੀ ਘਰ ਦੇ ਵਿੱਚ ਆ ਕੇ। ਇਸ ਤੋਂ ਬਾਅਦ ਮੁੰਡੇ ਨੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਸੱਸ ਦੀ ਜਾਨ ਲਈ ਗਈ। ਆਪਣੀ ਪਤਨੀ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਗੋਲੀ ਪਤਨੀ ਦੇ ਸਿਰ ਦੇ ਉੱਪਰੋਂ ਲੰਘ ਗਈ ਅਤੇ ਉਹ ਮਸਾਂ ਹੀ ਆਪਣੀ ਜਾਨ ਬਚਾ ਪਾਏ। ਹਰ ਪਾਸੇ ਇਸ ਸਮੇਂ ਇਸੇ ਘਟਨਾ ਦੀ ਗੱਲਬਾਤ ਹੋ ਰਹੀ ਹੈ ਪੂਰੇ ਪਿੰਡ ਦੇ ਵਿੱਚ ਕਿ ਕਿੰਜ ਜਗੀਰ ਕੌਰ ਨੂੰ ਉਸ ਦੇ ਜਵਾਈ ਦੇ ਵੱਲੋਂ ਮਾਰ ਦਿੱਤਾ ਗਿਆ, ਜੋ ਕਿ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਪਹਿਲਾਂ ਹੀ ਘਰ ਦੇ ਵਿੱਚ ਪਿਓ ਨਹੀਂ ਸੀ ਅਤੇ ਹੁਣ ਮਾਂ ਵੀ ਖੋਹ ਲਈ ਗਈ ਹੈ। ਰੋਂਦੀ ਕੁਰਲਾਉਂਦੀ ਹੋਈ ਇਕੱਲੀ ਬੈਠੀ ਇਹ ਕੁੜੀ ਇਸ ਸਮੇਂ ਆਪਣਾ ਦੁੱਖ ਦਰਦ ਦੱਸ ਰਹੀ ਹੈ ਕਿ ਕਿੰਜ ਉਸ ਦੇ ਪਤੀ ਨੇ ਉਸ ਦਾ ਸਾਰਾ ਘਰ ਬਰਬਾਦ ਕਰ ਦਿੱਤਾ ਹੈ ਅਤੇ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਫਰਾਰ ਹੋ ਗਿਆ। ਉਹ ਹੁਣ ਤੱਕ ਆਪਣੇ ਪਤੀ ਦੇ ਨਾਲ ਇਸ ਕਰਕੇ ਰਹਿ ਰਹੀ ਸੀ ਕਿ ਸਭ ਕੁਝ ਸੁਧਰ ਜਾਵੇਗਾ, ਪਰ ਇਹ ਜ਼ਿੰਦਗੀ ਬਦ ਤੋਂ ਬੱਤਰ ਸੀ, ਕਿਉਂਕਿ ਨਾ ਤਾਂ ਇੱਥੇ ਸਹੁਰੇ ਦੇ ਸਹੁਰੇ ਪਰਿਵਾਰ ਵਾਲੇ ਇਸ ਕੁੜੀ ਦੇ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਦੇ ਸੀ, ਸਗੋਂ ਝੂਠ ਵੀ ਬੋਲਦੇ ਸਨ ਕਿ ਇਹ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਜਦੋਂ ਕਿ ਕੁੜੀ ਦਾ ਕਹਿਣਾ ਹੈ ਕਿ ਬੀਤੇ ਇੱਕ ਮਹੀਨਾ ਹੀ ਇਹ ਮੇਰੇ ਘਰ ਰਹਿ ਕੇ ਗਏ ਨੇ ਅਤੇ ਹੁਣ ਇਹ ਸਾਰੇ ਜਾਣੇ ਝੂਠ ਬੋਲ ਕੇ ਮੇਰੇ ਉੱਪਰ ਤਸ਼ੱਦਦ ਕਰ ਰਹੇ ਨੇ। ਕਿਹੋ ਜਿਹੇ ਘਰ ਦੇ ਵਿੱਚ ਇਹ ਧੀ ਵਿਆਹੀ ਗਈ ਸੀ ਕਿ ਇਹਨਾਂ ਦੇ ਹੀ ਜਵਾਈ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਕੁੜੀ ਦੀ ਮਾਂ ਨੂੰ, ਯਾਨੀ ਕਿ ਆਪਣੀ ਸੱਸ ਨੂੰ ਮਾਰ ਦਿੱਤਾ ਗਿਆ।